ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਲਗਾਤਾਰ ਹੜ੍ਹਾਂ ਦੀ ਮਾਰ ਹੇਠ ਆ, ਪਿੰਡਾਂ ਦੇ ਪਿੰਡ ਪਾਣੀ ਵਿੱਚ ਘਿਰ ਚੁੱਕੇ ਆ। ਅਸੀਂ ਇਸ ਵੇਲੇ ਪਿੰਡ ਕਿਲਚੇ ਵਿਖੇ ਮੌਜੂਦ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਕਿਲਚੇ ਦੀਆਂ ਹਨ। ਤਾਂ ਪੂਰਾ ਪਿੰਡ ਜਿਹੜਾ ਉਹ ਪਾਣੀ ਵਿੱਚ ਘਿਰਿਆ ਹੋਇਆ, ਤਾਂ ਘਰਾਂ ਦੇ ਘਰ ਜਿਹੜੇ ਆ ਉਹ ਪਾਣੀ ਵਿੱਚ ਡੁੱਬੇ ਹੋਏ ਆ। ਸਾਹਮਣੇ ਤਸਵੀਰ ਦੇਖੋਗੇ ਤਾਂ ਪੂਰਾ ਪਿੰਡ ਜਿਹੜਾ ਉਹ ਪਾਣੀ ਵਿੱਚ ਡੁੱਬਿਆ ਹੋਇਆ, ਘਰ ਅ, ਕਈ ਪਾਣੀ ਦੀ ਲਪੇਟ ਵਿੱਚ ਆਏ ਹੋਏ ਆ ਤੇ ਲੋਕ ਜਿਹੜੇ ਉਹ ਬਾਹਰ ਜਾ ਕੇ ਅ, ਬੰਨਾਂ ਤੇ ਰਹਿਣ ਲਈ ਮਜਬੂਰ ਆ। ਤਾਂ ਉੱਥੇ ਹੀ ਅ, ਕੁਝ ਲੋਕਾਂ ਵੱਲੋਂ ਸੇਵਾ ਵੀ ਜਿਹੜੀ ਆ ਉਹ ਨਿਭਾਈ ਜਾ ਰਹੀ ਆ, ਕਿਉਂਕਿ ਬਾਬੇ ਨਾਨਕ ਨੇ ਸਾਨੂੰ ਇਹੀ ਸਿਖਾਇਆ ਕਿ ਜਦੋਂ ਵੀ ਅ, ਕਿਸੇ ਤੇ ਕੋਈ ਭੀੜ ਪੈਂਦੀ ਆ ਤਾਂ ਪੰਜਾਬੀ ਜਿਹੜੇ ਆ, ਅ, ਸਿੱਖ ਸੰਸਥਾਵਾਂ ਜਿਹੜੀਆਂ ਉਹ ਵੱਧ ਚੜ੍ਹ ਕੇ ਲੋਕਾਂ ਦੀ ਅ, ਸੇਵਾ ਵਿੱਚ ਅੱਗੇ ਆਉਂਦੀਆਂ। ਤਾਂ ਇਸੇ ਦੇ ਚੱਲਦਿਆਂ ਅ, ਗੁਰਦੁਆਰਾ ਅਰਮਾਨਪੁਰਾ ਵੱਲੋਂ ਅ, ਜਿਹੜੇ ਪਿੰਡ ਅ, ਹੜ੍ਹ ਦੀ ਮਾਰ ਹੇਠ ਆਏ ਆ, ਉਹਨਾਂ ਪਿੰਡਾਂ ਵਿੱਚ ਅ, ਪਸ਼ੂਆਂ ਲਈ ਜਿਹੜਾ ਚਾਰਾ ਉਹ ਪਹੁੰਚਾਇਆ ਜਾ ਰਿਹਾ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਪਿੰਡ ਕਿਲਚੇ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਗੁਰਦੁਆਰਾ ਅਰਮਾਨਪੁਰਾ ਤੋਂ ਸੰਗਤ ਜਿਹੜੀ ਆ ਉਹ ਪਸ਼ੂਆਂ ਲਈ ਚਾਰਾ ਲੈ ਕੇ ਅ, ਪਹੁੰਚੀ ਆ। ਤਾਂ ਅ, ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਅ, ਫਿਰੋਜ਼ਪੁਰ ਦੇ ਪਿੰਡ ਅ, ਕਿਲਚੇ ਤੋਂ ਤੁਹਾਡੇ ਨਾਲ ਅ, ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਿਹੜੀ ਸੰਗਤ ਇੱਥੇ ਖਾਸ ਤੌਰ ਤੇ ਖਾਸ ਤੌਰ ਤੇ ਅ, ਜਿਹੜੇ ਲੱਕ ਲੱਕ ਪਾਣੀ ਸੀਗਾ ਇੱਥੇ, ਤਾਂ ਪਾਣੀ ਦੇ ਵਿੱਚ ਆਪਣੀ ਜਾਨ ਜਿਹੜੀ ਆ ਉਹ ਜੋਖਮ ਵਿੱਚ ਪਾ ਕੇ, ਰਿਸਕ ਲੈ ਕੇ ਇੱਥੋਂ ਤੱਕ ਪਹੁੰਚੀ ਆ। ਤਾਂ ਲੋਕਾਂ ਦੇ ਅ, ਪਸ਼ੂਆਂ ਲਈ ਜਿਹੜਾ ਚਾਰਾ ਉਹ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਗੱਲਬਾਤ ਵੀ ਅ, ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਅ, ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨਵਿੰਦਰ ਸਿੰਘ ਹੈ ਜੀ।
ਅ, ਕਿੱਥੋਂ ਆਏ ਹੋ ਤੁਸੀਂ?
ਅਸੀਂ ਨਾ ਗੁਰਦੁਆਰਾ ਰਮਾਨਪੁਰੇ ਤੋਂ ਆਏ ਹਾਂ ਜੀ। ਭਗਤ ਮਿਲਖਾ ਸਿੰਘ ਦੇ ਤੇ ਸੰਗਤ ਸਾਰੀ ਸੰਯੋਗ ਦੇ ਨਾਲ ਚਾਰ ਟਰਾਲੀਆਂ ਤੂੜੀ ਦੀਆਂ, ਦੋ ਚਾਰ ਦੀਆਂ, ਦੋ ਟਰਾਲੀਆਂ ਰਾਸ਼ਨ ਰੂਸ਼ਨ ਤੇ ਤੇਲ ਵਗੈਰਾ ਲੈ ਕੇ ਆਂਦਾ ਜੀ। ਸਾਰੀ ਸੰਗਤ ਨੂੰ ਵਰਤਾਇਆ ਜਾਂਦਾ ਜੀ।
ਇਹ ਪਿੰਡ ਪਾਣੀ ਪਾਣੀ ਦੀ ਗੱਲ ਕਰ ਲਈਏ ਤਾਂ ਹਾਲਾਤ ਕੀ ਆ? ਤੁਸੀਂ ਅ, ਲਗਾਤਾਰ ਹੀ ਇਸ ਪਿੰਡ ਵਿੱਚ ਵਿਚਰ ਰਹੇ ਹੋ।
ਹਾਂਜੀ, ਬਸ ਜੀ, ਜਿਵੇਂ ਮਹਾਂਪੁਰਸ਼ ਭੇਜ ਦਿੰਦੇ ਆ, ਦੂਜੇ ਚੌਥੇ ਦਿਨ ਅਸੀਂ ਇਹਨਾਂ ਨੂੰ ਜੋ ਵੀ ਹਾਲਾਤ ਹੈਗੇ ਉਹਨਾਂ ਦੇ ਵਾਸਤੇ ਸ- ਰਾਸ਼ਨ ਪਾਣੀ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਲੈ ਜਾਂਦੇ ਆ, ਇਹਨਾਂ ਨੂੰ ਪਹੁੰਚਾ ਦਿੰਦੇ ਆ। ਪਹਿਲੋਂ ਅਸੀਂ ਗੇੜਾ ਮਾਰ ਕੇ ਜਾਂਦੇ ਆ ਵੀ ਜੋ ਵੀ ਸੰਗਤ ਨੂੰ ਜ਼ਰੂਰਤ ਹੈ ਉਹ ਚੀਜ਼ ਪਹੁੰਚਾਈ ਦੀ ਹੈ ਜੀ, ਭਗਤ ਮਿਲਖਾ ਸਿੰਘ ਦੇ ਸਹਿਯੋਗ ਦੇ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ।
ਪਾ- ਪਾਣੀ ਕਿੰਨਾ ਕਿੰਨਾ ਕਾ ਇੱਥੇ?
ਪਾਣੀ ਤਾਂ ਬਹੁਤ ਹੈ ਜੀ ਇੱਥੇ, ਸੰਗਤ ਬਹੁਤ ਹੈ ਜੀ ਪਾਣੀ।
ਪਾਣੀ ਦੇ ਪਿੰਡ ਦੇ ਆਲੇ ਦੁਆਲੇ ਸੱਤ ਅੱਠ ਫੁੱਟ, ਨੌਂ ਫੁੱਟ, ਦਸ ਫੁੱਟ ਤੱਕ ਵੀ ਹੈਗਾ ਕਿਤੇ ਕਿਤੇ, ਜਿੱਥੇ ਪਾਣੀ ਡੂੰਘਾ, ਜਾਣੀ ਕਿ ਪਿੰਡ ਸਾਡਾ ਉੱਚਾ ਹੈ। ਤੇ ਇਹ ਬਾਬਾ ਜੀ ਨੇ ਰਮਾਨਪੁਰੇ ਵਾਲਿਆਂ ਨੇ ਘਲਾਈ ਸੇਵਾ ਪਿੰਡ ਕਿਲਚਿਆਂ ਦੇ ਵਿੱਚ ਜੀ। ਹਾਂਜੀ।
ਅ, ਗੁਰਦੁਆਰਾ ਅਰਮਾਨਪੁਰਾ ਤੋਂ ਇਲਾਵਾ ਕੋਈ ਪ੍ਰਸ਼ਾਸਨ ਵੱਲੋਂ ਵੀ ਕੋਈ ਸਹਾਇਤਾ ਆਈ ਹੈ ਪਿੰਡ ਨੂੰ, ਕੋਈ ਮਦਦ ਮਿਲੀ ਹੈ?
ਪ੍ਰਸ਼ਾਸਨ ਵੱਲੋਂ ਆਈ ਜੀ, ਕੱਲ ਫੀਡ ਆਈ ਸੀ, ਪ੍ਰਸ਼ਾਸਨ ਵੱਲੋਂ ਆਈ ਸੀ ਫੀਡ ਕੱਲ੍ਹ। ਹਾਂਜੀ।
ਤਾਂ ਕਿੰਨੇ ਕੁ ਘਰ ਜਿਹੜੇ ਇੱਥੇ ਪਾਣੀ ਵਿੱਚ ਘਿਰੇ ਹੋਏ ਆ?
ਇਹ ਜੀ ਹਿਸਾਬ ਲਾ ਲਓ ਤੁਸੀਂ, ਸਾਰੇ ਇਕੱਲੇ ਪਿੰਡ ਦੀ ਸਾਡੀ ਸੱਤ ਸੌ ਵੋਟ ਤਾਂ ਇਕੱਲੇ ਕਿਲਚਿਆਂ ਦੀ ਹੈ, ਬਾਕੀ ਨਾਲ ਝੁੱਗੇ ਪਿੰਡ ਅੱਗੇ ਵੀ ਹੈਗੇ ਨੇ, ਯਾਨੀ ਕਿ ਮੰਨ ਲਓ ਵੀ ਤੁਸੀਂ ਅਠਾਰਾਂ ਉੱਨੀ ਸੌ ਵੋਟ ਦੇ ਜਿਹੜੀ ਹੈ।
ਤੇ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਲੋਕਾਂ ਨੂੰ ਕਰਨਾ ਪੈ ਰਿਹਾ ਹੜ੍ਹਾਂ ਦੇ ਦੌਰਾਨ?
ਬਹੁਤ ਕਰਨਾ ਪੈ ਰਿਹਾ ਜੀ ਵਿਚਾਰਾ, ਕੁਦਰਤ ਦੀ ਮਾਰ ਹੈ ਜਿਹੜੀ ਕੁਦਰਤ ਦੀ ਮਾਰ ਥੱਲੇ ਆਏ। ਅਸੀਂ ਪਿੱਛੋਂ ਲੱਗੇ ਹਾਂ, ਗੁਰਦੁਆਰਾ ਰਮਾਨਪੁਰੇ ਤੋਂ ਚੱਲੇ ਹਾਂ, ਬਾਬਾ ਜੀ ਨੇ ਭੇਜਿਆ ਸਾਨੂੰ ਸੇਵਾ ਵਾਸਤੇ। ਪਿੱਛੇ ਨਿਹਾਲੇ ਸੁਲਤਾਨ ਵਾਲੇ ਬਹੁਤ ਬੁਰਾ ਹਾਲ ਸੀ, ਉੱਥੇ ਤੇਲ ਦੇ ਕੇ ਆਏ ਆ ਵਾਸਤੇ, ਉਹ ਜੇ ਆ ਪਿੱਛੇ ਦੇ ਕੇ ਆਏ, ਪੱਲੇ ਤੇਲ ਦੇ ਕੇ ਆਏ ਜੀ ਜਗਰਾਵਾਂ ਤੇ।
ਕਿੰਨੀਆਂ ਟਰਾਲੀਆਂ ਹੁਣ ਤੁਹਾਡੀਆਂ ਜਿਹੜੀਆਂ ਇੱਥੇ ਲੈ ਕੇ ਪਹੁੰਚੇ ਹੋ?
ਆਏ ਦੋ ਟਰਾਲੀਆਂ ਇੱਥੇ ਤੂੜੀ ਦੀਆਂ ਲੈ ਕੇ ਆਏ ਜੀ, ਇੱਕ ਫੀਡ ਦੀ ਲੈ ਕੇ ਆਏ ਆ, ਇੱਕ ਚਾਰ ਲੈ ਕੇ ਆਏ ਆ, ਸੁੱਕੀ ਰਸ ਲੈ ਕੇ ਆਏ ਆ, ਗੁਰਦੁਆਰਾ ਸਾਹਿਬ ਦੇ ਕੇ ਆਏ ਆ, ਦਾਲ ਸ- ਜਿਹੜਾ ਰਾਸ਼ਨ ਜੋ ਵੀ ਕੁਛ ਹੁੰਦਾ ਬਾਬਾ ਜੀ ਉਹਨੂੰ ਦੇਸ਼ ਵੀ ਜੇ ਸੰਗਤ ਕੋਲੇ ਇੱਥੇ ਨਹੀਂ ਥਾਂ ਹੈਗਾ, ਸਾਡੇ ਕੋਲ ਵੀ ਆ ਜਾਣਾ, ਉੱਥੇ ਵੀ ਸੇਵਾ ਸੰਭਾਲ ਕਰਾਂਗੇ। ਹਾਂਜੀ, ਉੱਥੇ ਗੁਰਦੁਆਰਾ ਸਾਹਿਬ ਰਮਾਨਪੁਰੇ ਆਉਣ, ਜਿਨ੍ਹਾਂ ਨੂੰ ਲੋੜ ਹੈ ਵਿਚਾਰਿਆਂ ਦੇ, ਜਿਹਨੇ ਘਰ ਡੰਗਰ ਲਾਇਆ ਹੁਣ ਉੱਥੇ ਸਾਰੀ ਸਹੂਲਤ ਦਿਆਂਗੇ ਅਸੀਂ। ਤੇ ਬਾਕੀ ਵੀ ਜੇ ਲੋੜ ਮੁਤਾਬਕ ਇਹਨਾਂ ਨੂੰ ਸੰਗਤ ਨੂੰ ਭੇਜਾਂਗੇ, ਬਾਬਾ ਜੀਆਂ ਦੇ ਸਾਰੀ ਚੀਜ਼ ਦਿਆਂਗੇ ਜੀ।
ਤਾਂ ਬਿਲਕੁਲ ਅ, ਜਿੱਥੇ ਅ, ਲੋਕਾਂ ਦੀ ਪਿੰਡ-ਪਿੰਡ ਜਾ ਕੇ ਗੁਰਦੁਆਰਾ ਅਰਮਾਨਪੁਰਾ ਵੱਲੋਂ ਮਦਦ ਕੀਤੀ ਜਾ ਰਹੀ ਆ, ਉੱਥੇ ਖੁੱਲਾ ਸੱਦਾ ਵੀ ਜਿਹੜਾ ਦਿੱਤਾ ਗਿਆ ਕਿ ਅਗਰ ਕਿਸੇ ਕੋਲੇ ਅ, ਸਿਰ ਛੁਪਾਉਣ ਲਈ ਕੋਈ ਜਗ੍ਹਾ ਨਹੀਂ ਆ ਤਾਂ ਗੁਰਦੁਆਰਾ ਅਰਮਾਨਪੁਰਾ ਵਿਖੇ ਪਹੁੰਚ ਸਕਦਾ, ਉੱਥੇ ਆ ਸਕਦਾ ਤਾਂ ਉੱਥੇ ਰਹਿ ਸਕਦਾ, ਤਾਂ ਉਸ ਦੀ ਅ, ਸੇਵਾ ਵੀ ਜਿਹੜੀ ਆ ਉਹ ਪੂਰੀ ਉੱਥੇ ਕੀਤੀ ਜਾਵੇਗੀ। ਸਾਹਮਣੇ ਤਸਵੀਰ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਦੇ ਆ ਕਿ ਤੂੜੀ ਦੀ ਟਰਾਲੀ ਜਿਹੜੀ ਆ ਉਹ ਇੱਥੇ ਲਿਆਂਦੀ ਹੋਈ ਆ, ਤਾਂ ਟਰ- ਅ, ਤੂੜੀ ਜਿਹੜੀ ਆ ਉਹ ਪਸ਼ੂਆਂ ਲਈ ਵੰਡੀ ਜਾ ਰਹੀ ਹੈ। ਇਸ ਦੇ ਨਾਲ ਹੀ ਅਗਰ ਅ, ਪਿੱਛੇ ਗੱਲ ਕਰ ਲਈਏ ਤਾਂ ਪਿੱਛੇ ਤੁਸੀਂ ਅ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦੇਣ ਕਿ ਖਾਣ ਪੀਣ ਦਾ ਜਿਹੜਾ ਰਾਸ਼ਨ ਆ ਉਹ ਵੀ ਗੁਰਦੁਆਰਾ ਅਰਮਾਨਪੁਰਾ ਵੱਲੋਂ ਅ, ਇੱਥੇ ਜਿਹੜਾ ਲਿਆਂਦਾ ਗਿਆ, ਤਾਂ ਲੋਕਾਂ ਵਿੱਚ ਖਾਣ ਪੀਣ ਦਾ ਰਾਸ਼ਨ ਵੀ ਜਿਹੜਾ ਉਹ ਵੰਡਿਆ ਜਾ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਪਿੰਡ ਅ, ਕਿਲਚੇ ਦੀ ਜਿਹੜੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਅ, ਕਿੰਨੇ ਕੁ ਘਰ ਇੱਥੇ ਹੈਗੇ ਜਿਹੜੇ ਪਾਣੀ ਦੀ ਮਾਰ ਹੇਠ ਆ?
ਤੇ ਸੱਠ ਸੱਤਰ ਘਰ ਨੇ ਜਿਹੜੇ ਪਾਣੀ ਦੇ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ, ਫਸਲਾਂ ਸਾਰੀਆਂ ਬਰਬਾਦ ਹੋਈਆਂ, ਹਰਾ ਚਾਰਾ ਖਤਮ ਹੋ ਗਿਆ। ਸਮਾਜ ਸੇਵੀ ਵੀਰ ਨੇ ਜਿਹੜੇ ਆ ਕੇ ਸਾਰਿਆਂ ਦੀ ਬਾਂਹ ਫੜ ਰਹੇ ਨੇ। ਹਾਂਜੀ,
ਇਹ ਇਹ ਜਿਹੜੀ ਸ- ਸੰਗਤ ਕਿੱਥੋਂ ਆਈ ਆ?
ਇਹ ਸੰਗਤ ਕਿੱਥੇ ਰਮਾਨਪੁਰਾ ਗੁਰਦੁਆਰਾ ਸਾਹਿਬ ਤੋਂ ਆਏ ਨੇ, ਬਾਬਾ ਜੀ ਨੇ ਘੱਲੇ ਨੇ। ਇਹ ਸਾਰੀ ਸੰਗਤ ਬਾਹਰੋਂ ਸੇਵਾ ਕਰ ਰਹੀ, ਜਿੰਨੇ ਸਾਰੇ ਪੱਠਾ ਤੇ ਤੂੜੀ ਸਭ ਬਰਬਾਦ ਹੋ ਗਿਆ, ਦਾਣੇ ਦੂਣੇ ਤੋਂ ਲੋਕ ਔਖੇ ਨੇ ਤੇ ਸਮਾਜ ਸੇਵੀ ਵੀਰ ਹੀ ਸੇਵਾ ਕਰਦੇ ਪਏ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਮਦਦ ਪਹੁੰਚੀ ਹੈ ਇਸ ਪਿੰਡ ਨੂੰ ਹੁਣ ਤੱਕ?
ਪ੍ਰਸ਼ਾਸਨ ਵੱਲੋਂ ਇੱਕ ਵਾਰੀ ਆਈ, ਉਹ ਵੀ ਬਕਾਲੀ ਪਈ ਫੀਡ ਆਇਆ ਹੈ, ਉਹ ਉਹ ਮਿਲਿਆ ਸਾਰਿਆਂ ਨੂੰ ਇੱਕ ਇੱਕ ਗੱਟਾ, ਤੇ ਬਾਕੀ ਹੋਰ ਨਹੀਂ ਕੋਈ ਵੀ ਸ਼ਾਸਨ ਵੱਲੋਂ ਕੋਈ ਨਹੀਂ ਸਹੂਲਤ ਇੱਥੇ। ਆਮ ਇਹ ਤਾਂ ਜਿਹੜੇ ਸਾਡੇ ਪੰਜਾਬੀ ਵੀਰ ਨੇ ਬਾਹਰ ਬੈਠੇ ਨੇ, ਜਿਵੇਂ ਬਾਹਰਲੇ ਪਿੰਡਾਂ ਚੋਂ ਆ ਕੇ ਸਾਡੀ ਬਾਂਹ ਫੜ ਰਹੇ ਨੇ, ਜਿਹੜੇ ਸੇਵਾ ਸਾਡੀ ਕਰ ਰਹੇ ਨੇ। ਅੱਜ ਇਹਨਾਂ ਦੇ ਗਰੀਬ ਨੇ, ਕਿਸੇ ਕੋਲ ਕਈਆਂ ਦਾ ਪੱਠਾ ਨਹੀਂ, ਕਿਸੇ ਦੀ ਤੂੜੀ ਨਹੀਂ, ਸਾਰੀ ਰੁੜ ਗਈ, ਕਿਸੇ ਕੋਲ ਜਾਂ ਆਟਾ ਖਤਮ ਹੈ, ਇਹ ਸਮਾਜ ਸੇਵੀ ਵੀਰ ਆ ਕੇ ਸੇਵਾ ਕਰ ਰਹੇ ਜਾਂ ਕਾਰ ਸੇਵਾ ਵਾਲੇ ਬਾਬੇ ਅਰਮਾਨਪੁਰਾ ਸਾਹਿਬ ਤੋਂ ਬਾਬੇ ਆਏ ਨੇ, ਹੋਰ ਵੀ ਕਾਰ ਸੇਵਾ ਤੋਂ ਬੜੇ ਬਾਬੇ ਪਹੁੰਚੇ ਨੇ, ਜਿਨ੍ਹਾਂ ਦੇ ਵੱਧ ਪੰਜਾਬ ਵਾਲੇ ਜਿਹੜੇ ਅਹ ਵਾਰਸ ਪੰਜਾਬ ਵਾਲੇ ਵੀ ਉਹ ਵੀ ਆਏ ਸੀ, ਉਹਨਾਂ ਵੀ ਸੇਵਾ ਕੀਤੀ ਹੈ।
ਤਾਂ ਬਿਲਕੁਲ ਅ, ਜਿੱਥੇ ਵੱਖ-ਵੱਖ ਅ, ਸਿੱਖ ਜਥੇਬੰਦੀਆਂ ਵੱਲੋਂ ਅ, ਜਿਹੜੀ ਪਿੰਡਾਂ ਵਿੱਚ ਸੇਵਾ ਨਿਭਾਈ ਜਾ ਰਹੀ ਆ, ਉੱਥੇ ਹੀ ਅ, ਗੱਲ ਕਰ ਲਈਏ ਤਾਂ ਅ, ਗੁਰਦੁਆਰਾ ਅਰਮਾਨਪੁਰਾ ਵੱਲੋਂ ਵੀ ਇੱਥੇ ਜਿਹੜੀਆਂ ਟਰਾਲੀਆਂ ਭਰ ਭਰ ਅ, ਖ- ਖਾਣ ਪੀਣ ਦੇ ਰਾਸ਼ਨ ਅਤੇ ਪਸ਼ੂਆਂ ਲਈ ਚਾਰੇ ਦੀ, ਜਿਵੇਂ ਤੂੜੀ ਹੋ ਗਈ ਜਾਂ ਅਚਾਰ ਹੋ ਗਿਆ ਜਾਂ ਹਰਾ ਚਾਰਾ ਹੋ ਗਿਆ, ਉਹ ਇਸ ਪਿੰਡ ਕਿਲਚੇ ਵਿੱਚ ਪਹੁੰਚਾਇਆ ਗਿਆ, ਕਿਉਂਕਿ ਇਹ ਪੂਰੇ ਦਾ ਪੂਰਾ ਪਿੰਡ ਜਿਹੜਾ ਉਹ ਪਾਣੀ ਵਿੱਚ ਘਿਰਿਆ ਹੋਇਆ, ਤਾਂ ਲੋਕਾਂ ਨੂੰ ਕਾਫੀ ਅ, ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ।